ਲੈ ਮਿੱਤਰੋ, ਅੱਜ ਆਪਾਂ ਚੱਲੇ ਛੱਤਿਆਣੇ ਤੇ ਆਪਾਂ ਬੰਦੇ ਤੇ ਛਾਪਾ ਮਾਰਨਾ। ਕਹਿੰਦੇ 40 ਕਿੱਲਿਆਂ ਦਾ ਕੰਮ ਇੱਕ ਦਿਨ ਦੇ ਵਿੱਚ ਇਕੱਲਾ ਬੰਦਾ ਨਿਬੇੜ ਦਿੰਦਾ। ਕਿਹੜੀ ਗਿੱਦੜ ਸਿੰਗੀ ਉਹਦੇ ਕੋਲੇ ਵੇਹਣੇ ਆ। ਯਕੀਨ ਤਾਂ ਨਹੀਂ ਹੁੰਦਾ, ਦੇਖ ਲੈਨੇ ਆ। ਲੈ ਵੀ ਚੋਬਰਾਂ ਦਾ ਮੈਂ 10 ਬੰਦਾ ਜਣਾ ਇਕੱਲਾ ਕੰਮ ਕਰਦਾ ਤੇ ਬੰਦਾ ਫੜ ਲਿਆ ਆਪਾਂ ਅੱਜ। ਛਾਪਾ ਪਾ ਲਿਆ ਇਹਦੇ ਤੇ ਆਪਾਂ ਅੱਜ ਤੇ ਵੇਹਣੇ ਕੀ ਆਈਟਮ ਹੈ ਇਹਦੇ ਕੋਲੇ, ਜਿਹੜਾ ਮੈਂ ਇਕੱਲਾ ਹੀ ਮੈਂ 10 ਜਣਿਆਂ ਦਾ। ਲੈ ਵੀ ਕਿਵੇਂ ਬੜਾ ਗਰਮੀ ਜਿਹੀ ਮੰਨੀ ਜਾਂਦਾ
ਨਹੀਂ ਹੈ ਹੀ ਭਰਾਵਾ, ਗਰਮੀ ਤਾਂ ਨਹਾ ਕੇ ਨਹਾਉਣਾ ਚਾਹੀਦਾ।
ਹੈ? ਆਈਟਮ ਦਿਖਾ ਕਿਹੜੀ ਲੈ ਆਇਆ ਤੂੰ ਫਿਰ?
ਹਾਂ ਵੀ ਪਈ।
ਆਹ ਲੈ ਹੈ।
ਹੋਰ ਸੁਣਾ, ਚਾਹ ਪਾਣੀ ਪੀਏਂਗਾ ਬਈ?
ਬਸ ਧੰਨਵਾਦ, ਚਾਹ ਪਾਣੀ ਨਹੀਂ, ਬਸ ਮੈਂ ਆਪ ਆਈਟਮ ਹੀ ਦੇਖਣ ਆਇਆ ਤੇਰੀ। ਆਹ ਲੈਂਦਾ ਜੁਗਾੜ ਜਾ ਫਿਰ ਹੈ।
ਹਾਂ, ਜੁਗਾੜ ਹੀ ਨਹੀਂ, ਇਹ ਤਾਂ ਜਾਨ ਆਪਣੀ।
ਜਾਣਾ ਇਹ
ਜਾਨ ਹੀ।
ਯਾਰ ਸੌਦਾ ਤੇਰਾ ਠੀਕ ਆ, ਪਰ ਸਮਝੋ ਬਾਹਰ ਆ ਇਹ ਕੀ
ਸਮਝ ਬਾਹਲਿਆਂ ਦੇ ਬਾਹਰ ਆ ਕੇ।
ਹੈ।
ਹੈਗਾ।
ਚੱਕਦਾ ਕਿਵੇਂ ਯਾਰ, ਭਾਰਾ ਵਾਹਵਾ ਹੋਊਗਾ ਇਹ ਜੁਗਾੜ।
ਨਾ ਨਾ, 8 ਕਿਲੋ ਦਾ ਹੀ ਭਰਾਵਾ ਲੈ।
ਬਸ 8 ਕਿਲੋ ਦੇ ਵੇਖਣ 'ਚ ਤਾਂ ਵਾਹਵਾ ਭਾਰਾ ਲੱਗਦਾ।
ਕਿਤੇ ਗਲ ਚ ਪਾ ਕੇ ਬਾਹਲਾ ਭਾਰਾ।
ਲੈ ਪਰ ਮੈਂ ਲਾ ਫਿਰ ਆਪਾਂ ਤੇਰੇ ਨਾਲ ਕਰੀਏ ਗੱਲਬਾਤ ਹੈ।
ਖੜ ਜਾ ਇੱਕ ਮਿੰਟ, ਭੇਜਣ ਖਰਾਬ ਨਾ ਹੋ ਜੇ ਭਰਾਵਾ।
ਬਚਾ ਕੇ ਹਾਂ ਹਾਂ, ਬਿਲਕੁਲ ਬਿਲਕੁਲ।
ਪਤਾ ਕੀ, ਨਹਾਉਣਾ ਚਾਹੀਦਾ ਯਾਰ ਬੰਦੇ ਨੂੰ, ਗਰਮੀ ਪੈ ਜਾਵੇ ਬੰਦੇ ਦੀ ਐਨਰਜੀ ਨਾ ਸਹੀ ਹੋ ਜਾਂਦੀ ਹੈ ਨਾ। ਜੇ ਕਈ ਬੰਦੇ ਡਰਦੇ ਹੀ ਨਹਾਉਂਦੇ, ਕਹਿੰਦੇ ਯਾਰ ਆ ਸਰੀਰ ਨੂੰ ਪਤਾ ਨਹੀਂ ਕੀ ਹੋ ਜਾਊਗਾ ਹਨਾ।
ਹਾਂ ਯਾਰ ਫਿਰ ਮੈਂ ਲਾਵਾਂ
ਮੇਰੇ ਗਿੱਲੇ ਹੱਥ ਨਾਲ।
ਤੇ ਕੀ।
ਕਈ ਬੰਦੇ ਨੂੰ ਲੱਗਦਾ ਯਾਰ ਪਤਾ ਨਹੀਂ ਕੀ ਨਹਾਉਣਾ, ਜਿਹੜਾ ਬੰਦਾ ਖੇਤ ਬੰਨੇ ਕੰਮ ਕਰਦਾ ਨਾ, ਨਹਾਉਣਾ ਚਾਹੀਦਾ। ਤੂੰ ਨਹਾਉਣ ਨਾਲ ਨਾ ਪਸੀਨਾ ਪਸੂਨਾ ਬੰਦੇ ਦਾ ਲਹਿ ਜਾਂਦਾ, ਸਰੀਰ ਤੰਦਰੁਸਤ ਰਹਿੰਦਾ।
ਹਾਂ
ਕਈ ਬੰਦੇ ਕਹਿੰਦੇ ਹੱਡ ਜੁੜ ਜਾਣਗੇ, ਹੱਡ ਕਿਵੇਂ ਜੁੜ ਜਾਣਗੇ ਬਈ ਯਾਰ, ਆਪਾਂ ਕਿਹੜੇ ਏਸੀ ਵਾਲੇ ਚ ਗਿੱਝੇ ਹਾਂ, ਹੱਡ ਜੁੜ ਜਾਣਗੇ।
ਹਾਂ ਬਿਲਕੁਲ, ਜਦੋਂ ਯਾਰ ਮਿਹਨਤ ਕਰਨੇ ਵੱਟਾਂ ਦੇ ਉੱਤੇ ਜਾਓ, ਵੱਟ ਤੇ ਚੜ ਗਏ, ਉਹ ਵੱਟ ਤੇ ਚੜ ਗਏ, ਹੱਡ ਕਿਵੇਂ ਜੁੜ ਜਾਣਗੇ?
ਹੱਡ ਕਿਵੇਂ ਜੁੜ ਜਾਣਗੇ?
ਇਹ ਪਿਆਂ ਦੇ ਜੁੜਦੇ ਆ ਹੱਡ, ਕਿ ਨਹੀਂ?
ਹਾਂ, ਜਦੋਂ ਬੰਦਾ ਏਸੀ ਵਾਲੇ ਕਮਰੇ 'ਚ ਬਹਿ ਕੇ ਨਹਾ।
ਜਿਹੜੇ ਏਸੀ ਵਾਲੇ ਕਮਰੇ 'ਚ ਪੈਂਦੇ ਆ ਮੇਰੇ ਵਰਗੇ ਹਨਾ।
ਹੁਣ
ਅੱਛਾ, ਆਹ ਜੁਗਾੜ ਆ ਹੈ।
ਅੱਜ ਕੱਲ੍ਹ
ਅੱਛਾ, ਪਾਈ ਬੈਠਾ ਵਿੱਚ ਤੇ ਪਤੰਦਰਾ ਇਹ ਸਪਰੇਅ ਡਰਮੇ ਤੇ ਪਾਈ ਪਦਾਨ ਬੈਠਾ ਤੂੰ,
ਪਦਾਨ ਪਾਈ ਜਾਂਦੇ ਆ, ਸਾਰੇ ਕੰਮ ਹੀ ਕਰਦੀ ਹੈ।
ਸਾਰੇ ਕੰਮ ਹੀ ਕਰਦੀ ਆ।
ਹਾਂ,
ਨਹੀਂ ਸਪਰੇਅ ਸਪਰੂ ਪੈ ਜਾਂਦੀ ਇਹਦੇ ਵਿੱਚ ਕਿ ਨਹੀਂ ਪੈਂਦੀ?
ਕੁਛ ਮਰਜ਼ੀ ਕਰ ਲੈ ਤੈਨੂੰ, ਇਹ ਤਾਂ ਬਾਹਲੇ ਕੰਮ ਲੈਣੇ ਆ, ਇੰਨੇ ਤਾਂ ਜਾਪਾਨੀਆਂ ਨੇ ਲਏ ਜਿੰਨੇ ਆਪਾਂ ਲੈਣੇ।
ਲੈ ਵੀ ਇਹ ਹੈ ਤਾਂ ਵੇ ਸਪਰੇਅ ਸਪਰੂ ਵਾਲੀ ਆ, ਕੀਟਨਾਸ਼ਕਾਂ ਵਾਲੀਆਂ ਚੀਜ਼ਾਂ ਹੀ ਪੈਂਦੀਆਂ ਇਹਦੇ ਵਿੱਚ। ਕਿਤੇ ਬੁੜੀਆਂ ਕਹਿ ਦੇਣ ਵੀ ਆਟਾ ਵੀ ਗੁੰਨਿਆ ਕਰਾਂਗੀਆਂ ਸੀ, ਉਹ ਜੁਗਾੜ ਹੈ ਨਹੀਂ ਇਹ ਚ।
ਨਹੀਂ ਨਹੀਂ, ਇਹ ਤਾਂ ਯਾਰ ਮੈਂ ਤੈਨੂੰ ਦੱਸਾਂ ਨਾ ਯਾਰ, ਮੈਂ ਪਤਾ ਨਹੀਂ ਇੱਕ ਤੇ ਹੋਰ ਵੇਖ ਤੂੰ ਨਿੱਕੇ ਖਾਣਾ ਦੂਜਾ ਆਹ ਆਪਾਂ ਘਾਹ ਵੱਢਣਾ, ਬਰੱਸ਼ ਕੱਟਣੇ।
ਕੱਲ ਨੂੰ ਬੁੜੀਆਂ ਕਹਿ ਦੇਣ ਵੀ ਆਟਾ ਉਟਾ ਗੁੰਨ ਲਾਂਗਾ। ਅੱਛਾ
ਇਹ ਕਾਫੀ ਪੁਰਾਣਾ, ਆਪਾਂ ਨਿੱਕੇ ਹੁੰਦੇ ਵੇਖਦੇ ਹੁੰਦੇ ਸੀ ਪੰਜਾਬੀ ਚੈਨਲ ਤੇ ਆਪਣੇ ਚੱਲਦਾ ਹੁੰਦਾ, ਐਂਟੀਨਾ ਟੀਵੀ ਤੇ ਮਸ਼ਹੂਰੀ ਆਉਂਦੀ ਹੁੰਦੀ ਸੀ ਇਹਦੀ।
ਠੀਕ ਆ।
ਆਉਂਦਾ ਹੁੰਦਾ ਸੀ ਨਾ ਕਟਰ ਚ, ਬਾਪੂ ਆਪਣੇ ਬਜ਼ੁਰਗ ਵਰਗਾ ਐਂ ਘਗਾਈਏ ਫਿਰਦੇ ਘਾਹ 'ਚ ਬਰਸੀਨ 'ਚ।
ਅੱਛਾ।
ਬੜਾ ਪੁਰਾਣਾ ਤੇ ਲੋਕਾਂ ਨੂੰ ਹੁਣ ਪਤਾ ਲੱਗਾ, ਮੈਨੂੰ ਇੰਨੇ ਫੋਨ ਆਉਂਦੇ ਬਾਈ ਕਿੱਥੋਂ ਲਿਆਂਦਾ, ਕਿਵੇਂ ਬਣਾਇਆ। ਲੱਦ ਨਿੱਕੇ ਇਹਦੇ 'ਚ ਢਾਈਆਂ ਕਿੱਲਿਆਂ ਦੀ ਪਤਾ ਕਿ ਦੋਵਾਂ ਦੀ? 2 ਕਿੱਲਿਆਂ ਦੀ, 2 ਕਿੱਲਿਆਂ ਦੀ ਭਾਈ 2.5 ਕਿੱਲੇ ਬਣ, ਅੱਧੇ ਕਿੱਲੇ ਦੀ ਛੱਡ ਲਈ ਜਗ੍ਹਾ।
ਹਾਂ, 2 ਕਿੱਲੇ। ਅੱਧੇ ਕਿੱਲੇ ਦੀ ਬਾਅਦ ਚ ਬਣਾ।
ਹਾਂ, ਅੱਧੇ ਕਿੱਲੇ ਦੀ ਬਾਅਦ ਚ ਬਣਾ ਲਾਂਗੇ, ਬਚਾ ਕੇ ਡੋਲਾ ਨਾ ਜਾਵੇ ਜਗ੍ਹਾ।
ਨਹੀਂ।
ਤੇ ਉਹ ਲੋਕ ਮੈਨੂੰ ਪੁੱਛਦੇ ਆ, ਮੈਂ ਕਹਿ ਦਿੰਦਾ ਯਾਰ ਵੀ ਲੋਕ ਹੈਰਾਨ ਆ ਵੀ ਲੋਕ ਫੋਨਾਂ ਦੇ ਵਿੱਚ ਵੇਂਹਦੇ ਕੀ ਆ। ਕਟਰ ਬਾਈ ਉਹ 15-20 ਸਾਲ ਪੁਰਾਣਾ।
ਅੱਛਾ।
ਉਹ ਆਪਾਂ ਨਿੱਕੇ ਨਿੱਕੇ ਹੁੰਦੇ ਵੇਂਹਦੇ ਹੁੰਦੇ ਜੋ ਪੰਜਾਬ ਅੰਟੀਨੇ ਵਾਲੀ ਟੀਵੀਆਂ ਤੋਂ ਉਦੋਂ।
ਪਹਿਲਾ ਬੰਦਾ ਤੂੰ ਹੈ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਬੰਦੇ ਨੇ ਸਹੀ ਕਾਢ ਕੱਢੀ ਹੋਵੇ।
ਹਾਂ, ਤੇ ਲੋਕ ਮੈਨੂੰ ਪੁੱਛਦੇ ਆ ਯਾਰ, ਮੈਂ ਕਹਿ ਦਿੰਦਾ ਯਾਰ ਬਾਈ ਯਾਰ ਇੰਨੀ ਪੁਰਾਣੀ ਚੀਜ਼ ਆ। ਮੈਨੂੰ ਕਹਿੰਦੇ ਵੀ ਕਿੱਥੋਂ ਲਿਆਂਦੀ, ਕਿਵੇਂ ਬਣਾਈ ਆ। ਮੈਂ ਕਿਹਾ ਭਰਾਵਾ ਪੁਰਾਣੀਆਂ ਦਾਤੀਆਂ, ਜਾਪਾਨ ਦੀਆਂ ਤਾਂ ਦਾਤੀਆਂ ਏ।
ਠੀਕ ਹੈ, ਜਾਪਾਨ ਦੀਆਂ ਦਾਤੀਆਂ।
ਦਾਤੀਆਂ ਆਪਣੇ ਦਾ, ਔਰ ਆਏ ਤਾਂ ਬਹੁਤ ਚਿਰ ਦੇ ਯਾਰ, ਲੋਕ ਨਾ ਵੇਂਹਦੇ ਨਹੀਂ ਨਾ ਤਿੰਨ ਚੀਜ਼ਾਂ ਤੇ, ਹੋਰ ਹੀ ਕੁਝ ਵੇਖੀ ਜਾਂਦੇ ਫੋਨਾਂ 'ਚ।
ਠੀਕ ਆ। ਮੈਨੂੰ ਫਿਰ ਮੈਨੂੰ ਐਂ ਦੱਸ ਵੀ ਤੂੰ ਆਪਣੇ ਏਰੀਏ ਦੇ ਵਿੱਚ ਇਕੱਲੇ ਬੰਦੇ ਤੇਰੇ ਕੋਲ ਹੀ ਆ ਇਹ?
ਆਪਣੇ ਕੋਲੇ ਲੈ, ਹਾਂ, ਆਪਾਂ ਹੀ ਲੈ। ਇਹ ਵੀ ਬਹੁਤ ਪੁਰਾਣੇ ਆ।
ਠੀਕ ਹੈ।
ਇਹ ਡਰੰਮੀਆਂ ਇਕੱਠੀਆਂ ਹੀ ਆਈਆਂ ਸੀ।
ਅੱਛਾ।
ਇਹ ਵੀ ਬਹੁਤ ਪੁਰਾਣੇ ਆ।
ਆਪਣੇ ਬੰਦੇ ਹੁਣ ਇਹਦੇ ਕੋਲ, ਆਪਣੇ ਬੰਦੇ ਕੋਲ ਹੁਣ ਆਈਆਂ ਇਹ?
ਹਾਂ, ਆਪਾਂ ਲੈ ਕੇ ਆਏ ਆਪਣੇ ਪਿੰਡ ਚ ਨਾ।
ਤੇ ਹੁਣ ਮੈਨੂੰ ਬਾਈ ਇੱਕ ਗੱਲ ਤੂੰ ਦੱਸ ਵੀ ਤੂੰ ਆਹਨਾ ਮੈਂ 10 ਬੰਦਿਆਂ ਜਿਹੜਾ ਇਕੱਲਾ ਕੰਮ ਕਰਦਾ, ਤੇ ਇਹ ਕਿੰਨਾ ਏਰੀਆ ਕੱਢ ਦੇਣਾ ਇਹਦੇ ਨਾਲ ਤੁਸੀਂ?
ਜੇ ਮੈਂ ਤੈਨੂੰ ਦੱਸਾਂ, ਆਪਾਂ ਜੇ ਕਿਸੇ ਨੂੰ ਕਹਿ ਦਈਏ ਵੀ 40 ਕਿੱਲੇ ਪਧਾਨ ਪਾਤੀ, ਅਗਲਾ ਆਖੂ ਯਾਰ 40 ਕਿੱਲੇ ਕਿਵੇਂ ਪਾਤੀ? ਹਰੇਕ ਬੰਦਾ ਹੈਰਾਨ ਚ ਰਹੂਗਾ ਨਾ।
ਹਾਂ।
40 ਕਿੱਲੇ ਚ, ਹੁਣ ਇਹਦੇ ਚ 2 ਕਿੱਲਿਆਂ ਦੀ ਪਾ ਲਈ ਆ, ਭੁੰਡਾ ਭਰ ਲਿਆ ਆਪਾਂ।
ਅੱਛਾ।
2 ਕਿੱਲਿਆਂ ਚ ਲਾਉਣਾ। 40 ਕਿੱਲਿਆਂ ਚ ਝੁੱਗੇ ਚ ਬਣਨੇ ਤਾਂ 20 ਭੁੰਡੇ ਸਾਰੀ ਦਿਹਾੜੀ ਚ, ਤੇ ਇਹਨੂੰ ਮੈਂ ਬਹਿ ਬਹਿ ਵੀ ਲਾ ਦਿਆ ਭਾਵੇਂ।
ਅੱਛਾ।
ਇਹ 2 ਕਿੱਲਿਆਂ ਦੀ ਪਧਾਨ ਪੈ ਗਈ। 2 ਕਿੱਲਿਆਂ 'ਚ ਤੈਨੂੰ ਪਤਾ ਹੀ ਵੀ ਕਿੰਨੇ ਚਿਰ ਚ ਲਾ ਕੇ, ਦਸਾਂ 20 ਮਿੰਟਾਂ 'ਚ ਬੰਦਾ ਲਾ ਦਿੰਦਾ 2 ਕਿੱਲੇ।
ਅੱਛਾ।
ਤੇ ਜੇ ਅਗਲੇ ਨੂੰ ਕਿਸੇ ਨੂੰ ਆਖੀਏ ਯਾਰ ਵੀ 40 ਕਿੱਲੇ ਪਧਾਨ ਕਿਵੇਂ ਪਾਊਗਾ?
ਹਾਂ।
ਤੇ ਬਣਨੇ ਤਾਂ 20 ਭੁੰਡੇ ਇਹਦੇ, 2 ਕਿੱਲਿਆਂ ਦੀ ਪਧਾਨ ਪੈ ਜਾਂਦੀ, 16 ਕਿੱਲੋ ਪਧਾਨ ਪੈ ਗਈ ਤੇ 8 ਕਿੱਲੋ ਪਾਉਣੇ ਆਪਾਂ।
ਠੀਕ, ਉਹਦੇ ਵਿੱਚ ਫੁਹਾਰਾ ਬਣਦਾ ਯਾਨੀ ਕਿ, ਹੈਂ?
ਇਹਦੇ ਵੀ ਹਾਂ ਪ੍ਰੈਸ਼ਰ ਮਾਰਦੀ। ਮੈਨੂੰ ਬਾਹਲੇ ਸਵਾਲ ਪੁੱਛਦੇ ਬਾਈ, ਸਾਨੂੰ ਪਾ ਕੇ ਵਿਖਾ ਯਾਰ, ਪਾ ਕੇ ਸਵਾਹ ਵਿਖਾਈਏ, ਨਿਕਲਦੀ ਬਹੁਤ ਤੇਜ਼ ਆ ਵਿੱਚੋਂ ਇਹਦੇ।
ਲੈ ਵੀ ਤੁਹਾਨੂੰ ਅੱਜ ਕੋਈ ਨਾ ਕੋਈ ਜੁਗਾੜ ਲਾ ਕੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਡਿੱਗਦੀ ਇਹਦੇ ਵਿੱਚੋਂ।
ਇਹ ਬਾਹਲੀ ਤੇਜ਼ ਨਿਕਲਦੀ ਇਹਦੇ ਵਿੱਚੋਂ। ਹੁਣ ਇਹਨੂੰ ਕੈਮਰਾ ਵੀ ਨਹੀਂ ਕੈਦ ਕਰ ਸਕਦਾ ਇਹਨੂੰ।
ਅੱਛਾ।
ਲੋਕ ਬਾਹਲੇ ਸਵਾਲ ਪੁੱਛਦੇ ਯਾਰ ਬਾਈ, ਸਾਨੂੰ ਨਿਕਲਦੀ ਵਿਖਾ ਵਿੱਚੋਂ। ਯਾਰ ਐਂ ਥੋੜ੍ਹਾ ਹੁੰਦਾ ਹੁੰਦਾ ਬਾਈ, ਆਪਾਂ ਆਪਦਾ ਕੰਮ ਕਰਨਾ ਨਾ।
ਆਪਣਾ ਜਦੋਂ ਪਾਣੀ ਦੇ ਵਿੱਚ ਡਿੱਗੀ ਨਾ ਤੁਪਕੇ ਤੁਪਕੇ ਤੇ ਜਿਵੇਂ ਆਪਣੇ ਕਣੀਆਂ ਡਿੱਗਦੀਆਂ ਉਵੇਂ ਡਿੱਗਦੇ, ਤੁਹਾਨੂੰ ਕੋਈ ਨਿਸ਼ਾਨੀ ਦਿਖਾਵਾਂਗੇ ਆਪਾਂ ਕਿਵੇਂ ਡਿੱਗਦੀ ਹੈ।
ਇੱਥੋਂ ਕਰਮਾਂ, ਇੱਥੋਂ ਕਰਮਾਂ ਮਾਰ।
ਅੱਛਾ।
ਤੂੰ ਮਾਰ ਘੱਟੋ ਘੱਟ ਇੱਥੋਂ ਖੜ ਕੇ ਅੱਠ ਕਰਮਾਂ।
ਅੱਛਾ, ਅੱਠ ਕਰਮਾਂ ਤੱਕ ਜਾਂਦੀ।
ਅੱਠ ਕਰਮਾਂ ਤੇ ਖੜ ਜਾ, ਜਾ।
ਅੱਛਾ।
ਕੈਮਰਾ ਲੈ ਕੇ ਜਾ ਖੜ ਤੇ ਮੈਂ ਚਲਾਉਣਾ ਤੇ ਲੱਗੂ ਪਤਾ ਤੈਨੂੰ ਕਿੱਥੇ ਕਰ।
ਲੈ ਵੀ ਕਰ ਲਿਆ ਸਟਾਰਟ ਉਹਨੇ ਭੁੰਡਾ ਆ, ਤੇ ਆਪਾਂ ਦੇਖਦੇ ਆਂ ਵੀ ਕਿਵੇਂ ਵਰਕ ਕਰਦੀ ਹੈ ਫਿਰ। ਸੌਦਾ ਯਾਰ ਮੈਨੂੰ ਘੈਂਟ ਲੱਗਿਆ। ਕੱਲਾ ਕੱਲਾ ਦਾਣਾ ਵੇਲਾ ਇਹ ਖਿਲਾਰ ਕੇ ਸਿੱਟੀ ਜਾਂਦੀ ਹੈਗੀ ਆ, ਤੇ ਜਮਾਂ ਪਤਾ ਨਹੀਂ ਲੱਗਦਾ ਇਹਦੇ ਵਿੱਚ ਨਾ ਜਿਹੜਾ ਆ ਪਾਣੀ ਦੇ ਵਿੱਚ ਜਿਹੜੀ ਡਿੱਗਦੀ ਗਿਆ ਵੇ, ਪਾਣੀ ਦੇ ਵਿੱਚ ਡਿੱਗਦੀ ਦਾ ਪਤਾ ਲੱਗਦਾ ਹੈਗਾ। ਤੇ ਕੱਲੇ ਕੱਲੇ ਵੇਲਾ ਐ ਖਿਲਾਰ ਦਿੰਦੀ ਹੈ ਇਹ ਪੂਰਾ। ਕੱਲਾ ਪਾਣੀ 'ਚ ਡਿੱਗਦੀ ਦਾ ਪਤਾ ਲੱਗਦਾ, ਪਰ ਉਂਝ ਇਹਦਾ ਪਤਾ ਨਹੀਂ ਲੱਗਦਾ ਹੈਗਾ। ਮੈਨੂੰ ਤਕਨੀਕ ਵਧੀਆ ਲੱਗੀ, ਤੁਹਾਨੂੰ ਕਿਵੇਂ ਲੱਗੀ ਦੱਸੋ ਯਾਰ ਕਮੈਂਟ ਕਰਕੇ। ਆਪਣੇ ਏਰੀਏ ਦੇ ਵਿੱਚ ਇਕੱਲੇ ਇਸੇ ਬੰਦੇ ਕੋਲੇ ਹੈਗੀ ਆ ਇਹ। ਲੈ ਵੀ ਕਮੈਂਟ ਕਰ ਦਿਓ ਜੇ ਕਿਸੇ ਨੂੰ ਬਾਈ ਦਾ ਨੰਬਰ ਚਾਹੀਦਾ ਹੋਵੇ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇ ਕਰਿਓ ਜੇ ਕਮੈਂਟ। ਤੇ ਤੁਹਾਨੂੰ ਵੀਡੀਓ ਕਿਵੇਂ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।